ਦੇਖੋ, ਫੁੱਲ ਝੜੀ ਲੱਗ ਰਹੀ ਆ, ਪੂਰਾ ਫੁੱਲ ਤੇਜ਼ ਮੀਂਹ ਪੈ ਰਿਹਾ ਜੀ। ਦੇਖੋ ਕਿੰਨਾ ਮੀਂਹ, ਬਾਰਿਸ਼ ਹੋ ਰਹੀ ਹੈ। ਕਿਹੜੇ ਕਿਹੜੇ ਪਿੰਡਾਂ 'ਚ ਮੀਂਹ ਪੈਂਦਾ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਦੇਖੋ ਜੀ ਕਿੰਨਾ ਮੀਂਹ ਪੈ ਰਿਹਾ ਹੈ, ਪੂਰਾ ਫੁੱਲ ਮੀਂਹ ਪਈ ਜਾਂਦਾ ਜੀ। ਬੁਲਬੁਲਿਆਂ ਵਾਲਾ ਜਿਹੜਾ ਕਹਿੰਦੇ ਹੁੰਦੇ ਨੇ, ਉਹ ਮੀਂਹ ਪੈਂਦਾ ਬੁਲਬੁਲਿਆਂ ਵਾਲਾ। ਆਹ ਹੁੰਦਾ ਜੀ ਬੁਲਬੁਲਿਆਂ ਵਾਲਾ ਮੀਂਹ। ਪੂਰਾ ਪਾਣੀ ਆ ਭਰ ਕੇ ਚੱਲ ਪਿਆ। ਦੇਖੋ, ਜਿਨ੍ਹਾਂ ਦੇ ਚਾਰ ਚੂਰ ਤੇ ਮਿੱਟੀ ਘੱਟ ਹੈ, ਉਹ ਸਭ ਲੈ ਜੂ ਅੱਜ, ਠੀਕ ਹੈ। ਜਿਹਦੇ ਚਾਰ ਚੂਰ ਢੱਕੇ ਨਹੀਂ ਹੋਏ, ਉਹ ਸਭ ਨੰਗੇ ਹੋ ਜਾਣਗੇ। ਤੇ ਸਭ ਤੋਂ ਵੱਧ ਖਿਆਈ ਹੋ ਜੂ ਆਹ ਡੰਗਰ ਪਸ਼ੂ ਨੂੰ ਜਿਹੜੇ ਆ ਖੜੇ ਨੇ ਵਿਚਾਰਿਆਂ ਦਾ, ਇਹਨਾਂ ਦਾ ਔਖਾ ਹੋ ਜਾਂਦਾ, ਹੋਰ ਕੁਛ ਨਹੀਂ। ਦੇਖੋ ਜੀ, ਆਹ ਬੱਕਰੀ ਪਿੱਛੇ ਹਟੀ ਜਾਂਦੀ। ਬੱਕਰੀ ਜੀ ਕੀ ਕਰੀ ਜਾਂਦੀ ਹੈ? ਬੱਕਰੀ ਦਾ ਮੂੰਹ ਤੇ ਨਿਕਲ ਗਿਆ। ਦੇਖੋ ਜੀ, ਫੁੱਲ ਮੀਂਹ ਪੈ ਰਿਹਾ ਹੈ। ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ। ਪੂਰਾ ਕਚੀਚੀਆਂ ਲੈ ਲੈ ਆਉਂਦਾ ਮੀਂਹ ਵੀ ਪੂਰਾ, ਐਂ ਕਹਿੰਦਾ ਆਪਦੇ ਆਪ ਨੂੰ ਵੀ ਹਾਂ। ਦੇਖ, ਆ ਗਾਂਧੀ ਹੈ ਜੀ, ਇਹ ਤਾਂ YouTube ਤੇ ਹੈ। ਇਹ ਆਪਣੇ ਪਿੰਡ ਦੇ ਕਿਹੜਾ ਦੇਖਦੇ ਨੇ YouTube ਤੇ?
ਕਿਉਂ?
ਨਾ, ਮੈਂ ਤਾਂ YouTube ਹੀ 10 ਦਿਨਾਂ ਬਾਅਦ ਚੱਲਿਆ। ਇਹ ਤਾਂ ਊਂ ਹੁੰਦਾ ਲਾਈਵ ਫਾਰਮੈਲਿਟੀ ਪੂਰੀ।
ਘਟ ਗਿਆ ਉਹ ਹੁਣ, ਦੁਬਾਰਾ ਚੱਲ।
ਚੱਲਣ ਦੇ ਚਾਂਸ ਤਾਂ ਹੈਗੇ ਨੇ। ਹਾਂ।
ਰੇੜਾ ਖੜਾ ਮੇਰਾ।
ਕਿੱਥੇ ਓਏ? ਆਹ ਲੈ ਆਣਾ।